ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ ਮਾਨਸਾ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਮਾਨਸਾ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਘਾਰ ਝੜਪ ਹੋਈ ਹੈ ਜੀਹਾਂ ਦੋਨਾਂ ਸਾਈਡ ਤੋਂ ਤਾੜ-ਤਾੜ ਗੋਲੀਆਂ ਚੱਲਣ ਦੀ ਖਬਰ ਵੀ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਇਸ ਫਾਇਰਿੰਗ ਦੇ ਮਾਮਲੇ ਦੇ ਵਿੱਚ ਇੱਕ ਗੈਂਗਸਟਰ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਜਿਸ ਨੂੰ ਕੀ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦਾ ਗਿਆ ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਿਹੜਾ ਕਿ ਇਸ ਜ਼ਖਮੀ ਗੈਂਗਸਟਰ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹਾਲਾਂਕਿ ਪੱਤਰਕਾਰਾਂ ਦੇ ਵੱਲੋਂ ਮੌਕੇ ਦੀ ਕਵਰੇਜ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਪਰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ ਪਰ ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਦੇ ਉੱਤੇ ਸਾਂਝਾ ਕਰ ਰਿਹਾ ਤਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਵੱਡੀ ਅਤੇ ਅਹਿਮ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ ਮਾਨਸਾ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਝੜਪ ਹੋਈ ਆ ਦੋਨਾਂ ਸਾਈਡਾਂ ਤੋਂ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਆ ਤਾਂ ਇਸ ਫਾਇਰਿੰਗ ਦੇ ਦੌਰਾਨ ਇੱਕ ਗੈਂਗਸਟਰ ਜ਼ਖਮੀ ਹੋਇਆ ਉਸ ਨੂੰ ਹਸਪਤਾਲ ਦੇ ਵਿੱਚ ਦਾਖਲਾ ਕਰਵਾਇਆ ਗਿਆ ਤੁਹਾਨੂੰ ਪਹਿਲਾਂ ਹੀ ਪਤਾ ਹੈ ਜੋ ਪੀਸੀ ਮਾਪੇ ਨਹੀਂ ਸਕਦੇ ਅਮਰ ਸਿੰਘ ਕਾਸਟ ਪਹੁੰਚ ਰਿਹਾ ਹੈ ਯਾਰ ਕਰਦੇ ਅਗੇ ਫਾਇਰਿੰਗ ਹੋਈ ਸੀ ਉਹਦੇ ਵਿੱਚ ਅਸੀਂ ਫਿਰ ਇਹ ਤਸਵੀਰ ਚੰਗੀ ਪੈਂਚਰ ਜਿਹੜਾ ਮੇਨ ਮੁੱਦਮ ਹੈ ਇਹਨੂੰ ਅਸੀਂ ਲੰਦਾ ਸੀਗਾ ਤੇ ਅੱਜ ਜਿਹੜਾ ਇਹਦੀ ਫਰਥਿੰਗ ਸ਼ਾਪ ਤੇ ਐਸਐਸਓ ਵੱਲੋਂ ਖਾਨਾ ਸਾਦਰ ਦੇ ਏਰੀਆ ਦੇ ਵਿੱਚ ਇਹਨੂੰ ਵੈਪਨ ਰਿਕਵਰੀ ਲਈ ਗਏ ਸੀਗਾ ਉੱਥੇ ਜਿੱਥੇ ਰਿਕਵਰੀ ਕਰਾ ਰਿਆ ਸੀਗਾ ਉੱਥੇ ਵੈਪਨ ਲੁੱਟੂ ਸੀਗਾ ਪਹਿਲਾਂ ਉਹ ਇਹਨੇ ਇੱਕਦਮ ਜਲੀਆ ਫਾਇਰਿੰਗ ਕੀਤੀ ਬਲੇਸ ਪਾਰਟੀ ਸੀ ਗਵਰਦੀ ਫਾਇਰਿੰਗ ਦੇ ਵਿੱਚ ਤੇ ਤਕਨੀਕੀ ਸਰ ਲੱਗਦਾ ਨੇ ਉੱਥੇ ਅਣਗਿਣੀ ਹੋਈ ਆ ਜਦੋਂ ਫਸਲਾ ਬਰਾਮਦ ਕਰਾਉਣਾ ਸੀ ਤਾਂ ਉਹ ਨਿਗਰਾਨੀ ਰੱਖਣੀ ਚਾਹੀਦੀ ਸੀ ਜਾਣ ਵੀ ਜਾ ਸਕਦੀ ਸੀ ਸਾਰਾ ਦੁੱਧ ਹਲਕਾ ਜਿਹਾ ਵੀ ਉੱਥੇ ਮੌਕੇ ਤੇ ਗਏ ਆ ਮੈਂ ਵੀ ਉੱਥੇ ਜਾ ਰਿਹਾ ਹਾਂ ਬਾਕੀ ਜਿਹੜੀ ਹੈ ਡੀਟੇਲਡ ਇਨਵੈਸਟੀਗੇਸ਼ਨ ਉੱਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ ਉਹ ਸਭ ਤੁਹਾਨੂੰ ਡੀਟੇਲ ਦੇ ਦੱਸਾਂਗੇ ਸਰ ਕਿੰਨੀ ਫਾਇਰ ਹੋਈ ਨੇ ਜੀ ਹੱਥ ਘੜੀ ਲੱਗੀ ਸੀ ਫਿਰ ਉਸ ਤਰ੍ਹਾਂ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸਦੇ ਹਾਂ ਐਸੋ ਨਹੀਂ ਹੈ ਕਿ ਰੀਜਾ ਆਊਟ ਆਫ ਸਰ ਕਿੰਨੇ ਵਾਰ ਹੋਇਆ ਜੀ ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਦੇ ਬਾਅਦ ਦੱਸਾਂ ਅਸੀਂ ਕੋਈ ਗੋਲੀ ਕੋਈ ਗੋਲੀ ਤੇ ਅੱਗੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕਿਹੜੀ ਨਵੀਂ ਅਪਡੇਟ ਸਾਹਮਣੇ ਆਵੇਗੀ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝ ਕੀਤੀ ਜਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ